ਹਾਂਜੀ ਸਰ, ਕੀ ਮਾਮਲਾ ਜੀ ਅੱਜ?
ਸਰ, ਕੀ ਨਾਮ ਹੈ ਤੁਹਾਡਾ?
ਪ੍ਰੈਸ ਕਾਨਫਰੰਸ ਕੀਤੀ ਹੈ।
ਮੇਰਾ ਨਾਮ ਦਲਜੀਤ ਸਿੰਘ ਆ।
ਹਾਂਜੀ।
ਤੇ ਅਸੀਂ ਪ- ਆਪਣੇ ਲੁਧਿਆਣਾ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ। ਤੇ ਇਹ ਭਗਵਾਨ ਦਾਸ ਜੀ ਨੇ ਇਹਨਾਂ ਦੇ ਬੇਟੇ ਦੇ ਉੱਤੇ ਕੱਲ੍ਹ ਅਟੈਕ ਕੀਤਾ, ਅ, ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ, ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕਰਕੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਆ ਤੇ ਉਹ ਉਹ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਹੈ, ਠੀਕ ਹੈ। ਤੇ ਕੱਲ ਕੱਲ ਸਾਡੇ ਸਾਰੇ ਠੇਕੇਦਾਰ ਜਿੰਨੇ ਭਰਾ ਸੀਗੇ, ਜਿੰਨੇ ਸਾਰੇ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ ਕਿ ਲੁਧਿਆਣੇ ਦੇ ਵਿੱਚ ਕਿੱਦਾਂ ਦਾ ਸਿਸਟਮ ਚੱਲ ਪਿਆ, ਪਰ ਰਾਤੋਂ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦਿਆਂ ਦੀ ਤਸੱਲੀ ਆ ਉਹਨਾਂ ਦੀ ਕੰਮ ਦੇ ਉੱਤੇ ਤੇ ਸਾਰੇ ਬੰਦੇ ਸੀਪੀ ਸਾਹਿਬ ਤੋਂ ਬਾਅਦ ਖੁਸ਼ ਨੇ।
ਉਹ ਕਿੰਨੇ ਕੁ ਬੰਦੇ ਸੀ?
ਧੰਨਵਾਦ।
ਸਰ, ਕੀ ਮਾਮਲਾ ਹੈ?
ਕੱਲ੍ਹ ਜਿਹੜਾ ਲਗਭਗ ਦੋ ਢਾਈ ਵਜੇ ਕੁਝ ਗੁੰਡਿਆਂ ਨੇ ਨਟਰਾਜ ਗੁਪਤਾ ਦੇ ਉੱਪਰ, ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ ਦਾਸ ਬਿਲਡਰ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ। ਉਹਦੇ ਉਹ ਮਾਮਲਾ ਸੀ ਠੇਕੇਦਾਰ ਦਾ ਮਾਮਲਾ ਸੀ, ਕੋਈ ਟੈਂਡਰ ਸੀ, ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ, ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ, ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ।
ਕੀ ਨਾਮ ਹੈ ਜੀ ਉਹਨਾਂ ਦਾ?
ਉਸ ਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ 'ਚ ਕੱਢਿਆ। ਉਹਨਾਂ ਨੇ ਬੜੀ ਹੀ ਮਿਹਨਤ ਦੇ ਨਾਲ ਕੱਲ੍ਹ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਬੁਰਾ ਕੰਮ ਕਰ ਰਹੇ ਨੇ। ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ। ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਹੈ ਲੁਧਿਆਣੇ ਵਿੱਚ ਨਹੀਂ ਆ ਸਕਦੇ। ਉਹ ਕਹਿੰਦੇ ਸਾਡੇ ਏਰੀਏ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦੇਵਾਂਗੇ, ਤੁਹਾਨੂੰ ਇਸ ਤਰ੍ਹਾਂ ਦੀ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਸਾਰੇ ਵਪਾਰੀ ਘਬਰਾ ਗਏ ਸੀ ਵੀ ਜੇਕਰ ਇੱਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ, ਇਹਦਾ ਗਲਤ ਲੋਕ ਆ ਗਏ, ਗੁੰਡਾਗਰਦੀ ਸਾਡੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ।
ਉਹਨਾਂ ਦਾ ਕੀ ਨਾਮ ਹੈ ਜਿਹੜੇ ਜਿਹਨਾਂ ਦੇ ਇੰਸਪੈਕਟਰ ਨਾਮ ਹੈ?
ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਹਜੇ ਤਾਂ ਉਹ ਅਹ, ਉਹਨਾਂ ਨੇ ਬੰਦੇ ਚੱਕੇ ਹੋਏ ਨੇ।
ਉਹਨਾਂ ਦਾ ਕੀ ਨਾਮ ਹੈ?
ਟੈਂਡਰ ਕਿਸ ਚੀਜ਼ ਦਾ ਸੀਗਾ?
ਟੈਂਡਰ ਸੀਗਾ ਜਿਹੜਾ ਵਾਟਰ ਪਲਾਂਟ ਦਾ, ਲੁੱਕ ਪਲਾਂਟ ਦਾ ਹੁੰਦਾ, ਜਿਹਨਾਂ ਸੜਕਾਂ ਬਣਦੀਆਂ ਨੇ, ਸੜਕਾਂ ਦਾ ਟੈਂਡਰ ਸੀਗਾ ਉਹ।
ਅੱਛਾ ਜੀ।
ਮੋਗੇ ਦਾ ਟੈਂਡਰ ਸੀ, ਮੋਗੇ ਦਾ।
ਅੱਛਾ ਜੀ।
ਜਿਹੜਾ ਬਾਰਾਂ ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ ਦਸ ਬਿਲਡਰ ਨੇ ਪਾਇਆ ਸੀਗਾ। ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ।
ਟੈਂਡਰ ਤੁਹਾਡੇ ਨਾਮ ਸੀਗਾ?
ਦਸ ਬਿਲਡਰ ਦੇ ਨਾਂ ਤੇ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਦੇ ਅਟੈਕ ਕਰਨ ਦਾ ਮਤਲਬ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਤੇ ਅੱਗੇ ਤੋਂ ਟੈਂਡਰ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਦੇਈਏ ਪੈਸੇ ਲੈ ਕੇ।
ਸਰ, ਠੇਕੇਦਾਰ ਨੇ ਗੁੰਡੇ ਬੁਲਾਏ ਸੀ?
ਆਹ ਠੇਕੇਦਾਰ ਨੇ ਗੁੰਡੇ ਨਹੀਂ ਬੁਲਾਏ, ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ। ਉਹ ਕਹਿੰਦੇ ਕੰਮ ਅਸੀਂ ਦੇਵਾਂਗੇ, ਸਾਡਾ ਸਾਨੂੰ ਪੈਸਾ ਦਿਓ, ਅਸੀਂ ਤੁਹਾਨੂੰ ਕੰਮ ਦਵਾਵਾਂਗੇ, ਤੁਹਾਨੂੰ ਕਿਸੇ ਨਾਲ ਕੋਈ ਕਰਨ ਦੀ ਲੋੜ ਨਹੀਂ ਹੈਗੀ। ਜਿਹੜੇ ਕੁਝ ਠੇਕੇਦਾਰ ਨੇ ਉਹਨਾਂ ਨੂੰ ਵਿੱਚ ਵਾੜਿਆ, ਜਿਹੜਾ ਕਿ ਸਾਡੇ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੈ। ਤੇ ਜੇ ਗਲਤ ਗੁੰਡਿਆਂ ਨੂੰ ਵਿੱਚ ਵਾੜਾਂਗੇ ਤਾਂ ਨੁਕਸਾਨ ਹੋਣਾ ਹੀ ਹੁੰਦਾ ਵਾ। ਇਸ ਕਰਕੇ ਅਸੀਂ ਸਾਰੀ ਸੀਪੀ ਸਾਹਿਬ ਨੂੰ ਗੱਲ ਦੱਸੀ, ਉਹਨਾਂ ਨੇ ਇੱਕ ਦੋ ਠੇਕੇਦਾਰ ਵੀ ਲਾ ਚੁੱਕੇ ਨੇ।
ਜਿਹੜੇ ਕਿ ਉਸ ਏਰੀਏ ਦੇ ਠੇਕੇਦਾਰ ਸੀਗੇ, ਜਿਨ੍ਹਾਂ ਨੇ ਰਹੇ ਹੋਏ ਸੀ ਨਾਲ ਜਾਂ ਜਿਨ੍ਹਾਂ ਨੇ ਉਹਨੂੰ ਐਂਟਰ ਕਰਨ ਕਰਨ ਦਿੱਤਾ।
ਕਿਹੜੇ ਏਰੀਆ ਜਗ੍ਹਾ ਤੋਂ ਸੀ?
ਇਹ ਕਿਹੜੀ ਜਗ੍ਹਾ ਤੇ ਕੁੱਟਮਾਰ ਹੋਈ ਹੈ ਜੀ?
ਇਹ ਜੀ ਹੋਈ ਹੈ ਆਪਣੇ ਅਪੋਲੋ ਹਸਪਤਾਲ ਦੇ ਬੈਕ ਸਾਈਡ ਤੇ ਸਾਹਮਣੇ ਬਿਲਕੁਲ, ਤੇ ਉੱਥੇ ਉਹਨਾਂ ਨੇ ਟਾਇਰਾਂ ਦਾ ਕੰਮ ਹੈ, ਟਾਇਰ ਵੇਚਦੇ ਨੇ। ਉਹ ਉਹਦੇ ਵਿੱਚ ਇੱਕ ਤਾਂ ਲੱਤ ਉਹਦੇ ਪੂਰੀ ਕਰੈਕ ਹੋ ਗਈ ਹੈ, ਉਹ ਇਹ ਅੰਦਰ ਹਸਪਤਾਲ ਦੇ ਵਿੱਚ ਹੀ ਨੇ, ਤੇ ਕਿਤੇ ਟਾਂਕੇ ਲੱਗ ਗਏ, ਸਿਰ ਕੰਮ ਫਟ ਗਿਆ ਤੇ ਰਾੜਾਂ ਦੇ ਨਾਲ ਉਹਨਾਂ ਨੇ ਅਟੈਕ ਕੀਤਾ ਤੇ ਮੋਢੇ ਲੱਗੀਆਂ, ਹੱਥ ਤੇ ਵੀ ਲੱਗੀਆਂ ਨੇ ਕਾਫੀ।
ਤੇ ਕਿੰਨੀ ਕੁ ਸੱਟ ਲੱਗੀ ਹੈ?
ਮਤਲਬ ਇਹ ਇਹ ਦੇਖੋ ਵੀ ਉਹਨਾਂ ਨੇ ਅਟੈਕ ਦਾ ਇੱਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ। ਜਿਹੜਾ ਕੁਦਰਤੀ ਬੰਦਾ ਕਿ ਮੁੰਡਾ ਸਾਡਾ ਤਕੜਾ ਸੀ, ਬਚਾਅ ਹੋ ਗਿਆ। ਉਹਨੇ ਪਹਿਲੇ ਇੱਕ ਬੰਦੇ ਦਾ ਮੁਕਾਬਲਾ ਕੀਤਾ, ਲੇਕਿਨ ਚਾਰ ਪੰਜ ਬੰਦੇ ਹੋਰ ਆ ਗਏ, ਫਿਰ ਮੁਕਾਬਲਾ ਨਹੀਂ ਕਰ ਪਾਏ, ਸੱਟ ਫੇਟ ਮਾਰ ਗਏ। ਮੈਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਸ ਕੰਮ ਦੀ ਬਹੁਤ ਮਦਦ ਕਰ ਰਹੇ ਨੇ। ਮੈਨੂੰ ਉਮੀਦ ਹੈ ਕਿ ਇਹੋ ਜਿਹੇ ਬੰਦੇ ਲੁਧਿਆਣੇ ਵਿੱਚ ਨਹੀਂ ਆ ਸਕਦੇ, ਕਿਉਂਕਿ ਜਿਵੇਂ ਜੇ ਇੰਨੀ ਸਾਡੀ ਪੁਲਿਸ ਸਟਰੋਂਗ ਹੈ, ਪ੍ਰਸ਼ਾਸਨ ਨਾਲ ਸਟਰੋਂਗ ਹੈ, ਤੇ ਮੈਂ ਸਮਝਦਾ ਵੀ ਸਾਨੂੰ ਇਹਨਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ। ਇੱਕ ਵਾਰ ਤਾਂ ਅਸੀਂ ਸਾਰੇ ਲੋਕ ਘਬਰਾ ਗਏ ਸੀ ਕਿ ਵਪਾਰ ਹੈ, ਵਪਾਰੀ ਬੰਦਾ ਲੜਾਈ ਝਗੜਾ ਨਹੀਂ ਕਰ ਸਕਦਾ। ਸਾਨੂੰ ਲੱਗਿਆ ਕਿ ਬੰਦੇ ਦੇ ਗਲਤ ਵਿੱਚ ਆ ਗਏ, ਪਰ ਅੱਜ ਜੋ ਸੀਪੀ ਸਾਹਿਬ ਨੂੰ ਮਿਲ ਕੇ ਆਏ, ਸਾਨੂੰ ਬਹੁਤ ਤਸੱਲੀ ਹੋਈ ਹੈ ਵੀ ਨਹੀਂ ਯਾਰ, ਕਿਸੇ ਕੋਈ ਗਲਤ ਬੰਦਾ ਨਹੀਂ ਆ ਸਕਦਾ।
ਜਿਹੜੇ ਇਹ ਬੰਦੇ
ਸੀਪੀ ਸਾਹਿਬ ਦੇ ਕੰਮ ਤੋਂ ਤਸੱਲੀ ਹੈ ਜੀ ਤੁਹਾਨੂੰ ਹੁਣ?
ਹਾਂ, ਕੋਈ ਤਸੱਲੀ ਹੈ। ਇਹਨਾਂ ਨੇ ਅਜੇ ਕਾਰਵਾਈ ਕਰ ਰਹੇ ਨੇ, ਜਿੰਨੇ ਬੰਦੇ ਚੱਕ ਲਏ, ਬੰਦੇ ਹੋਰ ਚੱਕੇ ਜਾਂਦੇ ਨੇ। ਅੱਜ ਵੀ ਸਾਡੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਸਾਨੂੰ ਨੇ ਕੋਈ ਤਸੱਲੀ ਦਵਾਈ ਹੈ ਕਿ ਤੁਸੀਂ ਚਿੰਤਾ ਨਾ ਕਰੋ, ਵਪਾਰ ਕਰੋ ਕਰੋਗੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਜਿਨ੍ਹਾਂ ਅਟੈਕ ਕੀਤਾ ਉਹ ਲੋਕਲ ਹੈ ਤੇ ਬਾਹਰ ਦੇ ਬੰਦੇ?
ਉਹ ਬੰਦੇ ਬਾਹਰ ਹੋ ਸਕਦੇ, ਇੱਥੇ ਨਹੀਂ ਹੋ ਸਕਦੇ, ਮੋਗਾ ਫਿਰੋਜ਼ਪੁਰ ਦੇ ਹੋ ਸਕਦੇ ਆ।
ਹਾਂਜੀ। ਹਾਂਜੀ ਸਰ, ਕੀ ਮਾਮਲਾ ਜੀ ਅੱਜ?
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਆ।
ਹਾਂਜੀ।
ਤੇ ਅਸੀਂ ਪ- ਆਪਣੇ ਲੁਧਿਆਣਾ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹੌਟਮਿਕਸ ਪਲਾਂਟ ਯੂਨੀਅਨ ਜਨਰਲ ਸੈਕਟਰੀ। ਤੇ ਇਹ ਭਗਵਾਨ ਦਾਸ ਜੀ ਨੇ, ਇਹਨਾਂ ਦੇ ਬੇਟੇ ਦੇ ਉੱਤੇ ਕੱਲ ਅਟੈਕ ਕੀਤਾ, ਅ, ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ, ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕਰਕੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਆ ਤੇ ਉਹ ਉਹ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਹੈ, ਠੀਕ ਹੈ। ਤੇ ਕੱਲ ਕੱਲ ਸਾਡੇ ਸਾਰੇ ਠੇਕੇਦਾਰ ਜਿੰਨੇ ਭਰਾ ਸੀਗੇ, ਜਿੰਨੇ ਸਾਰੇ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ ਵੀ ਲੁਧਿਆਣੇ ਦੇ ਵਿੱਚ ਕਿੱਦਾਂ ਦਾ ਸਿਸਟਮ ਚੱਲ ਪਿਆ, ਪਰ ਰਾਤੋਂ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦਿਆਂ ਦੀ ਤਸੱਲੀ ਆ ਉਹਨਾਂ ਦੀ ਕੰਮ ਦੇ ਉੱਤੇ ਤੇ ਸਾਰੇ ਬੰਦੇ ਸੀਪੀ ਸਾਹਿਬ ਤੋਂ ਬਾਅਦ ਖੁਸ਼ ਨੇ।
ਉਹ ਕਿੰਨੇ ਕੁ ਬੰਦੇ ਸੀ?
ਧੰਨਵਾਦ।
ਸਰ, ਕੀ ਮਾਮਲਾ ਹੈ?
ਕੱਲ੍ਹ ਜਿਹੜਾ ਲਗਭਗ ਦੋ ਢਾਈ ਵਜੇ ਕੁਝ ਗੁੰਡਿਆਂ ਨੇ ਨਟਰਾਜ ਗੁਪਤਾ ਦੇ ਉੱਪਰ, ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ ਦਾਸ ਬਿਲਡਰ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ। ਉਹਦੇ ਕਰ ਉਹ ਮਾਮਲਾ ਸੀ ਠੇਕੇਦਾਰ ਦਾ ਮਾਮਲਾ ਸੀ, ਕੋਈ ਟੈਂਡਰ ਸੀ, ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ, ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ, ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ। ਉਸ ਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ 'ਚ ਕੱਢਿਆ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੱਲ੍ਹ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਬੁਰਾ ਕੰਮ ਕਰ ਰਹੇ ਨੇ। ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ। ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਹੈ ਲੁਧਿਆਣੇ ਵਿੱਚ ਨਹੀਂ ਆ ਸਕਦੇ। ਉਹ ਕਹਿੰਦੇ ਸਾਡੇ ਏਰੀਏ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦੇਵਾਂਗੇ, ਤੁਹਾਨੂੰ ਇਸ ਤਰ੍ਹਾਂ ਦੀ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਸਾਰੇ ਵਪਾਰੀ ਘਬਰਾ ਗਏ ਸੀ ਵੀ ਜੇਕਰ ਇੱਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ। ਇਹਦਾ ਗਲਤ ਲੋਕ ਆ ਗਏ, ਗੁੰਡਾਗਰਦੀ ਸਾਡੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ।
ਉਹਨਾਂ ਦਾ ਕੀ ਨਾਮ ਹੈ ਜਿਹੜੇ ਜਿਹਨਾਂ ਦੇ ਇੰਸਪੈਕਟਰ ਨਾਮ ਹੈ?
ਜਿਹੜੇ ਬੰਦੇ ਨੇ ਉਹਨਾਂ ਨਾਮ ਹਜੇ ਤਾਂ ਉਹ ਅਹ, ਉਹਨਾਂ ਨੇ ਬੰਦੇ ਚੱਕੇ ਹੋਏ ਨੇ।
ਉਹਨਾਂ ਦਾ ਕੀ ਨਾਮ ਹੈ?
ਟੈਂਡਰ ਕਿਸ ਚੀਜ਼ ਦਾ ਸੀਗਾ?
ਟੈਂਡਰ ਸੀਗਾ ਜਿਹੜਾ ਵਾਟਰ ਮਿਕਸ ਪਲਾਂਟ ਦਾ, ਲੁੱਕ ਪਲਾਂਟ ਦਾ ਹੁੰਦਾ, ਜਿਹਨਾਂ ਸੜਕਾਂ ਬਣਦੀਆਂ ਨੇ, ਸੜਕਾਂ ਦਾ ਟੈਂਡਰ ਸੀਗਾ ਉਹ।
ਹਾਂਜੀ। ਅੱਛਾ ਜੀ।
ਮੋਗੇ ਦਾ ਟੈਂਡਰ ਸੀ, ਮੋਗੇ ਦਾ।
ਅੱਛਾ ਜੀ।
ਜਿਹੜਾ ਬਾਰਾਂ ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ ਦਸ ਬਿਲਡਰ ਨੇ ਪਾਇਆ ਸੀਗਾ। ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ।
ਟੈਂਡਰ ਤੁਹਾਡੇ ਨਾਮ ਸੀਗਾ?
ਦਸ ਬਿਲਡਰ ਦੇ ਨਾਂ ਤੇ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਦੇ ਅਟੈਕ ਕਰਨ ਦਾ ਮਤਲਬ ਉਹਨਾਂ ਦਾ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਤੇ ਅੱਗੇ ਤੋਂ ਟੈਂਡਰ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਦੇਈਏ ਪੈਸੇ ਲੈ ਕੇ।
ਸਰ, ਠੇਕੇਦਾਰ ਨੇ ਗੁੰਡੇ ਬੁਲਾਏ ਸੀ?
ਆਹ ਠੇਕੇਦਾਰ ਨੇ ਗੁੰਡੇ ਨਹੀਂ ਬੁਲਾਏ, ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ। ਉਹ ਕਹਿੰਦੇ ਕੰਮ ਅਸੀਂ ਦੇਵਾਂਗੇ, ਸਾਡਾ ਸਾਨੂੰ ਪੈਸਾ ਦਿਓ, ਅਸੀਂ ਤੁਹਾਨੂੰ ਕੰਮ ਦਵਾਵਾਂਗੇ, ਤੁਹਾਨੂੰ ਕਿਸੇ ਨਾਲ ਕੋਈ ਕਰਨ ਦੀ ਲੋੜ ਨਹੀਂ ਹੈਗੀ। ਜਿਹੜੇ ਕੁਝ ਠੇਕੇਦਾਰ ਨੇ ਉਹਨਾਂ ਨੂੰ ਵਿੱਚ ਵਾੜਿਆ, ਜਿਹੜਾ ਕਿ ਸਾਡੇ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੈ। ਤੇ ਜੇ ਗਲਤ ਗੁੰਡਿਆਂ ਦੇ ਵਿੱਚ ਵਾੜਾਂਗੇ ਤਾਂ ਨੁਕਸਾਨ ਹੋਣਾ ਹੀ ਹੁੰਦਾ ਵਾ। ਇਸ ਕਰਕੇ ਅਸੀਂ ਸਾਰੀ ਸੀਪੀ ਸਾਹਿਬ ਨੂੰ ਗੱਲ ਦੱਸੀ, ਉਹਨਾਂ ਨੇ ਇੱਕ ਦੋ ਠੇਕੇਦਾਰ ਵੀ ਲਾ ਚੁੱਕੇ ਨੇ, ਜਿਹੜੇ ਕਿ ਉਸ ਏਰੀਏ ਦੇ ਠੇਕੇਦਾਰ ਸੀਗੇ, ਜਿਨ੍ਹਾਂ ਨੇ ਰਹੇ ਹੋਏ ਸੀ ਨਾਲ ਜਾਂ ਜਿਨ੍ਹਾਂ ਨੇ ਉਹਨੂੰ ਐਂਟਰ ਕਰਨ ਕਰਨ ਦਿੱਤਾ।
ਕਿਹੜੇ ਏਰੀਆ ਜਿਹੜਾ ਤੁਸੀਂ ਸੀ?
ਇਹ ਕਿਹੜੀ ਜਗ੍ਹਾ ਤੇ ਕੁੱਟਮਾਰ ਹੋਈ ਹੈ ਜੀ?
ਇਹ ਜੀ ਹੋਈ ਹੈ ਆਪਣੇ ਅਪੋਲੋ ਹਸਪਤਾਲ ਦੇ ਬੈਕ ਸਾਈਡ ਤੇ ਸਾਹਮਣੇ ਬਿਲਕੁਲ, ਤੇ ਉੱਥੇ ਉਹਨਾਂ ਨੇ ਟਾਇਰਾਂ ਦਾ ਕੰਮ ਹੈ, ਟਾਇਰ ਵੇਚਦੇ ਨੇ। ਉਹ ਉਹਦੇ ਵਿੱਚ ਇੱਕ ਤਾਂ ਲੱਤ ਉਹਦੇ ਪੂਰੀ ਕਰੈਕ ਹੋ ਗਈ ਹੈ, ਉਹ ਇਹ ਅੰਦਰ ਹਸਪਤਾਲ ਦੇ ਵਿੱਚ ਹੀ ਨੇ, ਤੇ ਕਿਤੇ ਟਾਂਕੇ ਲੱਗ ਕੇ ਸਿਰ ਕੰਮ ਫਟ ਗਿਆ ਤੇ ਰਾੜਾਂ ਦੇ ਨਾਲ ਉਹਨਾਂ ਨੇ ਅਟੈਕ ਕੀਤਾ ਤੇ ਮੋਢੇ ਲੱਗੀਆਂ, ਹੱਥ ਤੇ ਵੀ ਲੱਗੀਆਂ ਨੇ ਕਾਫੀ।
ਤੇ ਕਿੰਨੀ ਕੁ ਸੱਟ ਲੱਗੀ ਹੈ?
ਮਤਲਬ ਇਹ ਇਹ ਦੇਖੋ ਵੀ ਉਹਨਾਂ ਨੇ ਅਟੈਕ ਦਾ ਇੱਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ। ਜਿਹੜਾ ਕੁਦਰਤੀ ਬੰਦਾ ਕਿ ਮੁੰਡਾ ਸਾਡਾ ਤਕੜਾ ਸੀ, ਬਚਾਅ ਹੋ ਗਿਆ। ਉਹਨੇ ਪਹਿਲੇ ਇੱਕ ਬੰਦੇ ਦਾ ਮੁਕਾਬਲਾ ਕੀਤਾ, ਲੇਕਿਨ ਚਾਰ ਪੰਜ ਬੰਦੇ ਹੋਰ ਆ ਗਏ, ਫਿਰ ਮੁਕਾਬਲਾ ਨਹੀਂ ਕਰ ਪਾਏ, ਸੱਟ ਫੇਟ ਮਾਰ ਗਏ। ਮੈਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਸ ਕੰਮ ਦੀ ਬਹੁਤ ਮਦਦ ਕਰ ਰਹੇ ਨੇ। ਮੈਨੂੰ ਉਮੀਦ ਹੈ ਕਿ ਇਹੋ ਜਿਹੇ ਬੰਦੇ ਲੁਧਿਆਣੇ ਵਿੱਚ ਨਹੀਂ ਆ ਸਕਦੇ, ਕਿਉਂਕਿ ਜਿਵੇਂ ਜੇ ਇੰਨੀ ਸਾਡੀ ਪੁਲਿਸ ਸਟਰੋਂਗ ਹੈ, ਪ੍ਰਸ਼ਾਸਨ ਨਾਲ ਸਟਰੋਂਗ ਹੈ, ਤੇ ਮੈਂ ਸਮਝਦਾ ਵੀ ਸਾਨੂੰ ਇਹਨਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ। ਇੱਕ ਵਾਰ ਤਾਂ ਅਸੀਂ ਸਾਰੇ ਲੋਕ ਘਬਰਾ ਗਏ ਸੀ ਕਿ ਵਪਾਰ ਹੈ, ਵਪਾਰੀ ਬੰਦਾ ਲੜਾਈ ਝਗੜਾ ਨਹੀਂ ਕਰ ਸਕਦਾ। ਸਾਨੂੰ ਲੱਗਿਆ ਕਿ ਬੰਦੇ ਦੇ ਗਲਤ ਵਿੱਚ ਆ ਗਏ, ਪਰ ਅੱਜ ਜੋ ਸੀਪੀ ਸਾਹਿਬ ਨੂੰ ਮਿਲ ਕੇ ਆਏ, ਸਾਨੂੰ ਬਹੁਤ ਤਸੱਲੀ ਹੋਈ ਹੈ ਵੀ ਨਹੀਂ ਯਾਰ, ਕਿਸੇ ਕੋਈ ਗਲਤ ਬੰਦਾ ਨਹੀਂ ਆ ਸਕਦਾ।
ਜਿਹੜੇ ਇਹ ਬੰਦੇ
ਸੀਪੀ ਸਾਹਿਬ ਦੇ ਕੰਮ ਤੋਂ ਤਸੱਲੀ ਹੈ ਜੀ ਤੁਹਾਨੂੰ ਹੁਣ?
ਹਾਂ, ਕੋਈ ਤਸੱਲੀ ਹੈ। ਇਹਨਾਂ ਨੇ ਅਜੇ ਕਾਰਵਾਈ ਕਰ ਰਹੇ ਨੇ, ਜਿੰਨੇ ਬੰਦੇ ਚੱਕ ਲਏ, ਬੰਦੇ ਹੋਰ ਚੱਕੇ ਜਾਂਦੇ ਨੇ। ਅੱਜ ਵੀ ਸਾਡੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਸਾਨੂੰ ਨੇ ਕੋਈ ਤਸੱਲੀ ਦਵਾਈ ਹੈ ਕਿ ਤੁਸੀਂ ਚਿੰਤਾ ਨਾ ਕਰੋ, ਵਪਾਰ ਕਰੋ ਕਰੋਗੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਜਿਨ੍ਹਾਂ ਅਟੈਕ ਕੀਤਾ ਉਹ ਲੋਕਲ ਹੈ ਤੇ ਬਾਹਰ ਦੇ ਬੰਦੇ?
ਉਹ ਬੰਦੇ ਬਾਹਰ ਹੋ ਸਕਦੇ, ਇੱਥੇ ਨਹੀਂ ਹੋ ਸਕਦੇ।
ਹਾਂਜੀ।
ਮੋਗਾ ਫਿਰੋਜ਼ਪੁਰ ਸਾਈਡ ਦੇ ਹੋ ਸਕਦੇ ਆ।
ਹਾਂਜੀ ਸਰ, ਕੀ ਮਾਮਲਾ ਜੀ ਅੱਜ ਜਿਹਦੀ ਪ੍ਰੈਸ ਕਾਨਫਰੰਸ ਕੀਤੀ ਹੈ?
ਸਰ, ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਦਲਜੀਤ ਸਿੰਘ ਆ।
ਹਾਂਜੀ।
ਤੇ ਅਸੀਂ ਪ- ਆਪਣੇ ਲੁਧਿਆਣਾ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹੌਟਮਿਕਸ ਪਲਾਂਟ ਯੂਨੀਅਨ ਜਨਰਲ ਸੈਕਟਰੀ। ਤੇ ਇਹ ਭਗਵਾਨ ਦਾਸ ਜੀ ਨੇ, ਇਹਨਾਂ ਦੇ ਬੇਟੇ ਦੇ ਉੱਤੇ ਕੱਲ੍ਹ ਅਟੈਕ ਕੀਤਾ, ਅ, ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ। ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕਰਕੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਆ ਤੇ ਉਹ ਉਹ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਹੈ, ਠੀਕ ਹੈ। ਤੇ ਕੱਲ ਕੱਲ ਸਾਡੇ ਸਾਰੇ ਠੇਕੇਦਾਰ ਜਿੰਨੇ ਭਰਾ ਸੀਗੇ, ਜਿੰਨੇ ਸਾਰੇ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ ਵੀ ਲੁਧਿਆਣੇ ਦੇ ਵਿੱਚ ਕਿੱਦਾਂ ਦਾ ਸਿਸਟਮ ਚੱਲ ਪਿਆ, ਪਰ ਰਾਤੋਂ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦਿਆਂ ਦੀ ਤਸੱਲੀ ਆ ਉਹਨਾਂ ਦੇ ਕੰਮ ਦੇ ਉੱਤੇ ਤੇ ਸਾਰੇ ਬੰਦੇ ਸੀਪੀ ਸਾਹਿਬ ਤੋਂ ਬਾਅਦ ਖੁਸ਼ ਨੇ।
ਉਹ ਕਿੰਨੇ ਕੁ ਬੰਦੇ ਸੀ?
ਧੰਨਵਾਦ।
ਸਰ, ਕੀ ਮਾਮਲਾ ਹੈ?
ਕੱਲ੍ਹ ਜਿਹੜਾ ਲਗਭਗ ਦੋ ਢਾਈ ਵਜੇ ਕੁਝ ਗੁੰਡਿਆਂ ਨੇ ਨਟਰਾਜ ਗੁਪਤਾ ਦੇ ਉੱਪਰ, ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ ਦਾਸ ਬਿਲਡਰ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ। ਉਹਦੇ ਕਰ ਉਹ ਮਾਮਲਾ ਸੀ ਠੇਕੇਦਾਰੀ ਦਾ ਮਾਮਲਾ ਸੀ, ਕੋਈ ਟੈਂਡਰ ਸੀ, ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ, ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ। ਉਸ ਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ 'ਚ ਕੱਢਿਆ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੱਲ੍ਹ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਬੁਰਾ ਕੰਮ ਕਰ ਰਹੇ ਨੇ। ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ। ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਹੈ ਲੁਧਿਆਣੇ ਵਿੱਚ ਨਹੀਂ ਆ ਸਕਦੇ। ਉਹ ਕਹਿੰਦੇ ਸਾਡੇ ਏਰੀਏ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦੇਵਾਂਗੇ, ਤੁਹਾਨੂੰ ਇਸ ਤਰ੍ਹਾਂ ਦੀ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਸਾਰੇ ਵਪਾਰੀ ਘਬਰਾ ਗਏ ਸੀ ਵੀ ਜੇਕਰ ਇੱਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ, ਇਹਦਾ ਗਲਤ ਲੋਕ ਆ ਗਏ, ਗੁੰਡਾਗਰਦੀ ਸਾਡੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ।
ਉਹਨਾਂ ਦਾ ਕੀ ਨਾਮ ਹੈ ਜਿਹੜੇ ਜਿਨ੍ਹਾਂ ਦੇ ਸ਼ਖਸ ਦਾ ਨਾਮ ਹੈ?
ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਹਜੇ ਤਾਂ ਉਹ ਅਹ, ਉਹਨਾਂ ਨੇ ਬੰਦੇ ਚੱਕੇ ਹੋਏ ਨੇ।
ਉਹਨਾਂ ਦਾ ਕੀ ਨਾਮ ਹੈ?
ਟੈਂਡਰ ਕਿਸ ਚੀਜ਼ ਦਾ ਸੀਗਾ ਜੀ?
ਟੈਂਡਰ ਸੀਗਾ ਜਿਹੜਾ ਵਾਟਰ ਪਲਾਂਟ ਦਾ, ਲੁੱਕ ਪਲਾਂਟ ਦਾ ਹੁੰਦਾ, ਜਿਹਨਾਂ ਸੜਕਾਂ ਬਣਦੀਆਂ ਨੇ, ਸੜਕਾਂ ਦਾ ਟੈਂਡਰ ਸੀਗਾ ਉਹ।
ਹਾਂਜੀ। ਅੱਛਾ ਜੀ।
ਮੋਗੇ ਦਾ ਟੈਂਡਰ ਸੀ, ਮੋਗੇ ਦਾ।
ਅੱਛਾ ਜੀ।
ਜਿਹੜਾ ਬਾਰਾਂ ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ ਦਸ ਬਿਲਡਰ ਨੇ ਪਾਇਆ ਸੀਗਾ। ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ।
ਟੈਂਡਰ ਤੁਹਾਡੇ ਨਾਮ ਸੀਗਾ?
ਦਸ ਬਿਲਡਰ ਦੇ ਨਾਂ ਤੇ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਦੇ ਅਟੈਕ ਕਰਨ ਦਾ ਮਤਲਬ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਤੇ ਅੱਗੇ ਤੋਂ ਟੈਂਡਰ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਦੇਈਏ ਪੈਸੇ ਲੈ ਕੇ।
ਸਰ, ਠੇਕੇਦਾਰ ਨੇ ਗੁੰਡੇ ਬੁਲਾਏ ਸੀ?
ਆਹ ਠੇਕੇਦਾਰ ਨੇ ਗੁੰਡੇ ਨਹੀਂ ਬੁਲਾਏ, ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ। ਉਹ ਕਹਿੰਦੇ ਕੰਮ ਅਸੀਂ ਦੇਵਾਂਗੇ, ਸਾਡਾ ਸਾਨੂੰ ਪੈਸਾ ਦਿਓ, ਅਸੀਂ ਤੁਹਾਨੂੰ ਕੰਮ ਦਵਾਵਾਂਗੇ, ਤੁਹਾਨੂੰ ਕਿਸੇ ਨਾਲ ਕੋਈ ਕਰਨ ਦੀ ਲੋੜ ਨਹੀਂ ਹੈਗੀ। ਇਹਦੇ ਕੁਝ ਠੇਕੇਦਾਰ ਨੇ ਉਹਨਾਂ ਨੂੰ ਵਿੱਚ ਵਾੜਿਆ, ਜਿਹੜਾ ਕਿ ਸਾਡੇ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੈ। ਤੇ ਜੇ ਗਲਤ ਗੁੰਡਿਆਂ ਨੂੰ ਵਿੱਚ ਵਾੜਾਂਗੇ ਤਾਂ ਨੁਕਸਾਨ ਹੋਣਾ ਹੀ ਹੁੰਦਾ ਵਾ। ਇਸ ਕਰਕੇ ਅਸੀਂ ਸਾਰੀ ਸੀਪੀ ਸਾਹਿਬ ਨੂੰ ਗੱਲ ਦੱਸੀ, ਉਹਨਾਂ ਨੇ ਇੱਕ ਦੋ ਠੇਕੇਦਾਰ ਵੀ ਲਾ ਚੁੱਕੇ ਨੇ, ਜਿਹੜੇ ਕਿ ਉਸ ਏਰੀਏ ਦੇ ਠੇਕੇਦਾਰ ਸੀਗੇ, ਜਿਨ੍ਹਾਂ ਨੇ ਰਹੇ ਹੋਏ ਸੀ ਨਾਲ ਜਾਂ ਜਿਨ੍ਹਾਂ ਨੇ ਉਹਨੂੰ ਐਂਟਰ ਕਰਨ ਕਰਨ ਦਿੱਤਾ।
ਕਿਹੜੇ ਏਰੀਆ ਜਿਹੜਾ ਤੁਸੀਂ ਸੀ?
ਇਹ ਕਿਹੜੀ ਜਗ੍ਹਾ ਤੇ ਕੁੱਟਮਾਰ ਹੋਈ ਹੈ ਜੀ?
ਇਹ ਜੀ ਹੋਈ ਹੈ ਆਪਣੇ ਅ, ਅਪੋਲੋ ਹਸਪਤਾਲ ਦੇ ਬੈਕ ਸਾਈਡ ਤੇ ਸਾਹਮਣੇ ਬਿਲਕੁਲ। ਤੇ ਉੱਥੇ ਉਹਨਾਂ ਨੇ ਟਾਇਰਾਂ ਦਾ ਕੰਮ ਹੈ, ਟਾਇਰ ਵੇਚਦੇ ਨੇ। ਉਹ ਉਹਦੇ ਵਿੱਚ ਇੱਕ ਤਾਂ ਲੱਤ ਉਹਦੇ ਪੂਰੀ ਕਰੈਕ ਹੋ ਗਈ ਹੈ, ਉਹ ਇਹ ਅੰਦਰ ਹਸਪਤਾਲ ਦੇ ਵਿੱਚ ਹੀ ਨੇ।
ਤੇ ਕਿੰਨੀ ਕੁ ਸੱਟ ਲੱਗੀ ਹੈ?
ਇੱਕ ਇੱਥੇ ਟਾਂਕੇ ਲੱਗ ਗਏ, ਸਿਰ ਕੰਮ ਫਟ ਗਿਆ ਤੇ ਰਾੜਾਂ ਦੇ ਨਾਲ ਉਹਨਾਂ ਨੇ ਅਟੈਕ ਕੀਤਾ ਤੇ ਮੋਢੇ ਲੱਗੀਆਂ, ਹੱਥ ਤੇ ਵੀ ਲੱਗੀਆਂ ਨੇ ਕਾਫੀ। ਮਤਲਬ ਇਹ ਇਹ ਦੇਖੋ ਵੀ ਉਹਨਾਂ ਨੇ ਅਟੈਕ ਦਾ ਇੱਦਾਂ ਕੀਤਾ ਜਿਵੇਂ ਬੰਦਾ ਮਾਰਨਾ ਹੁੰਦਾ। ਜਿਹੜਾ ਕੁਦਰਤੀ ਬੰਦਾ ਕਿ ਮੁੰਡਾ ਸਾਡਾ ਤਕੜਾ ਸੀ, ਬਚਾਅ ਹੋ ਗਿਆ। ਉਹਨੇ ਪਹਿਲੇ ਇੱਕ ਬੰਦੇ ਦਾ ਮੁਕਾਬਲਾ ਕੀਤਾ, ਲੇਕਿਨ ਚਾਰ ਪੰਜ ਬੰਦੇ ਹੋਰ ਆ ਗਏ, ਫਿਰ ਮੁਕਾਬਲਾ ਨਹੀਂ ਕਰ ਪਾਏ, ਸੱਟ ਫੇਟ ਮਾਰ ਗਏ। ਮੈਂ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਕੰਮ ਦੀ ਬਹੁਤ ਮਦਦ ਕਰ ਰਹੇ ਨੇ। ਮੈਨੂੰ ਉਮੀਦ ਹੈ ਕਿ ਇਹੋ ਜਿਹੇ ਬੰਦੇ ਲੁਧਿਆਣੇ ਵਿੱਚ ਨਹੀਂ ਆ ਸਕਦੇ, ਕਿਉਂਕਿ ਜਿਵੇਂ ਜੇ ਇੰਨੀ ਸਾਡੀ ਪੁਲਿਸ ਸਟਰੋਂਗ ਹੈ, ਪ੍ਰਸ਼ਾਸਨ ਨਾਲ ਸਟਰੋਂਗ ਹੈ, ਤੇ ਮੈਂ ਸਮਝਦਾ ਵੀ ਸਾਨੂੰ ਇਹਨਾਂ ਤੋਂ ਬਿਲਕੁਲ ਡਰਨ ਦੀ ਲੋੜ ਨਹੀਂ। ਇੱਕ ਵਾਰ ਤਾਂ ਅਸੀਂ ਸਾਰੇ ਲੋਕ ਘਬਰਾ ਗਏ ਸੀ ਕਿ ਵਪਾਰ ਹੈ, ਵਪਾਰੀ ਬੰਦਾ ਲੜਾਈ ਝਗੜਾ ਨਹੀਂ ਕਰ ਸਕਦਾ। ਸਾਨੂੰ ਲੱਗਿਆ ਕਿ ਬੰਦੇ ਦੇ ਗਲਤ ਵਿੱਚ ਆ ਗਏ, ਪਰ ਅੱਜ ਜੋ ਸੀਪੀ ਸਾਹਿਬ ਨੂੰ ਮਿਲ ਕੇ ਆਏ, ਸਾਨੂੰ ਬਹੁਤ ਤਸੱਲੀ ਹੋਈ ਹੈ ਵੀ ਨਹੀਂ ਯਾਰ, ਕਿਸੇ ਕੋਈ ਗਲਤ ਬੰਦਾ ਨਹੀਂ ਆ ਸਕਦਾ।
ਜਿਹੜੇ ਇਹ ਬੰਦੇ
ਸੀਪੀ ਸਾਹਿਬ ਦੇ ਕੰਮ ਤੋਂ ਤਸੱਲੀ ਹੈ ਜੀ ਤੁਹਾਨੂੰ ਹੁਣ?
ਹਾਂ, ਕੋਈ ਤਸੱਲੀ ਹੈ। ਇਹਨਾਂ ਨੇ ਅਜੇ ਕਾਰਵਾਈ ਕਰ ਰਹੇ ਨੇ, ਜਿੰਨੇ ਬੰਦੇ ਚੱਕ ਲਏ, ਬੰਦੇ ਹੋਰ ਚੱਕੇ ਜਾਂਦੇ ਨੇ। ਅੱਜ ਵੀ ਸਾਡੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ। ਸਾਨੂੰ ਨੇ ਪੂਰੀ ਤਸੱਲੀ ਦਵਾਈ ਹੈ ਕਿ ਤੁਸੀਂ ਚਿੰਤਾ ਨਾ ਕਰੋ, ਵਪਾਰ ਕਰੋ ਕਰੋਗੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਜਿਨ੍ਹਾਂ ਅਟੈਕ ਕੀਤਾ ਉਹ ਲੋਕਲ ਹੈ ਤੇ ਬਾਹਰ ਦੇ ਬੰਦੇ?
ਉਹ ਬੰਦੇ ਬਾਹਰ ਹੋ ਸਕਦੇ, ਇੱਥੇ ਨਹੀਂ ਹੋ ਸਕਦੇ, ਮੋਗਾ ਫਿਰੋਜ਼ਪੁਰ ਦੇ ਹੋ ਸਕਦੇ ਆ।
ਹਾਂਜੀ। ਹਾਂਜੀ ਸਰ, ਕੀ ਮਾਮਲਾ ਜੀ ਅੱਜ?
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਆ।
ਹਾਂਜੀ।
ਤੇ ਅਸੀਂ ਪ- ਆਪਣੇ ਲੁਧਿਆਣਾ ਹੌਟਮਿਕਸ ਪਲਾਂਟ ਯੂਨੀਅਨ ਦੇ ਜਨਰਲ ਸੈਕਟਰੀ ਤੇ ਪੰਜਾਬ ਹੌਟਮਿਕਸ ਪਲਾਂਟ ਯੂਨੀਅਨ ਜਨਰਲ ਸੈਕਟਰੀ। ਤੇ ਇਹ ਭਗਵਾਨ ਦਾਸ ਜੀ ਨੇ, ਇਹਨਾਂ ਦੇ ਬੇਟੇ ਦੇ ਉੱਤੇ ਕੱਲ ਅਟੈਕ ਕੀਤਾ, ਅ, ਆਪਣੇ ਮੋਗੇ ਦੇ ਕੰਟਰੈਕਟਰ ਦੇ ਨਾਲ ਰੌਲਾ ਸੀਗਾ, ਠੀਕ ਆ, ਉਹਨਾਂ ਨੇ ਕਿਸੇ ਬੰਦਿਆਂ ਤੋਂ ਕਰਵਾਇਆ ਅਟੈਕ ਤੇ ਸੀਪੀ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਬੰਦਿਆਂ ਨੂੰ ਟਰੇਸ ਕਰਕੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਆ ਤੇ ਉਹ ਉਹ ਪੁਲਿਸ ਬੜੀ ਤੇਜ਼ੀ ਨਾਲ ਕਾਰਵਾਈ ਕਰ ਰਹੀ ਹੈ, ਠੀਕ ਹੈ। ਤੇ ਕੱਲ ਕੱਲ ਸਾਡੇ ਸਾਰੇ ਠੇਕੇਦਾਰ ਜਿੰਨੇ ਭਰਾ ਸੀਗੇ, ਜਿੰਨੇ ਸਾਰੇ ਦੇ ਵਿੱਚ ਸਹਿਮ ਦਾ ਮਾਹੌਲ ਸੀਗਾ ਕਿ ਲੁਧਿਆਣੇ ਦੇ ਵਿੱਚ ਕਿੱਦਾਂ ਦਾ ਸਿਸਟਮ ਚੱਲ ਪਿਆ, ਪਰ ਰਾਤੋਂ ਰਾਤ ਸਾਰੇ ਬੰਦੇ ਹੁਣ ਅੱਜ ਦੁਪਹਿਰ ਤੱਕ ਸਾਰੇ ਬੰਦਿਆਂ ਦੀ ਤਸੱਲੀ ਆ ਉਹਨਾਂ ਦੀ ਕੰਮ ਦੇ ਉੱਤੇ ਤੇ ਸਾਰੇ ਬੰਦੇ ਸੀਪੀ ਸਾਹਿਬ ਤੋਂ ਬਾਅਦ ਖੁਸ਼ ਨੇ।
ਉਹ ਕਿੰਨੇ ਕੁ ਬੰਦੇ ਸੀ?
ਧੰਨਵਾਦ।
ਸਰ, ਕੀ ਮਾਮਲਾ ਹੈ?
ਕੱਲ ਜਿਹੜਾ ਲਗਭਗ ਦੋ ਢਾਈ ਵਜੇ ਕੁਝ ਗੁੰਡਿਆਂ ਨੇ ਨਟਰਾਜ ਗੁਪਤਾ ਦੇ ਉੱਪਰ, ਜਿਹੜਾ ਕਿ ਸਾਡੇ ਇੱਕ ਠੇਕੇਦਾਰ ਨੇ ਦਾਸ ਬਿਲਡਰ, ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਉੱਪਰ ਅਟੈਕ ਕੀਤਾ। ਉਹਦੇ ਕਰ ਉਹ ਮਾਮਲਾ ਸੀ ਠੇਕੇਦਾਰੀ ਦਾ ਮਾਮਲਾ ਸੀ, ਕੋਈ ਟੈਂਡਰ ਸੀ, ਟੈਂਡਰ ਪਾਉਣ ਕਰਕੇ ਉਹ ਗਲਤ ਬੰਦੇ ਸੀ ਵਿੱਚ ਜਿਨ੍ਹਾਂ ਨੇ ਕਿਹਾ ਵੀ ਟੈਂਡਰ ਅਸੀਂ ਪਾਉਣ ਨਹੀਂ ਦੇਣਾ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਦੇ ਕਰਕੇ ਉਹਨਾਂ ਨੇ ਅਟੈਕ ਕੀਤਾ ਤੇ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ, ਉਹ ਰਾਤ ਦੇ ਅਪੋਲੋ ਦੇ ਵਿੱਚ ਦਾਖਲ ਨੇ। ਉਸ ਤੋਂ ਬਾਅਦ ਅਸੀਂ ਇਹ ਸਾਰਾ ਮਾਮਲਾ ਸੀਪੀ ਸਾਹਿਬ ਦੀ ਨਿਗਾਹ 'ਚ ਕੱਢਿਆ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਕੱਲ ਰਾਤ ਨੂੰ ਕਾਫੀ ਬੰਦੇ ਚੱਕੇ ਨੇ ਤੇ ਉਸ ਤੋਂ ਬਾਅਦ ਅੱਜ ਵੀ ਬੁਰਾ ਕੰਮ ਕਰ ਰਹੇ ਨੇ। ਮੇਰੇ ਖਿਆਲ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਸਾਰਾ ਇਹ ਕੰਮ ਕਰ ਦੇਣਗੇ। ਅਸੀਂ ਸੀਪੀ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਹਾਂ, ਕਿਉਂਕਿ ਇੰਨੀ ਸਪੀਡ ਦੇ ਨਾਲ ਉਹਨਾਂ ਨੇ ਕੰਮ ਕੀਤਾ ਕਿ ਜਿਹੜੇ ਗੁੰਡੇ ਬਦਮਾਸ਼ ਹੈ ਲੁਧਿਆਣੇ ਵਿੱਚ ਨਹੀਂ ਆ ਸਕਦੇ। ਉਹ ਕਹਿੰਦੇ ਸਾਡੇ ਏਰੀਏ ਵਿੱਚ ਕੋਈ ਬਦਮਾਸ਼ ਕੰਮ ਨਹੀਂ ਕਰਨ ਦੇਵਾਂਗੇ, ਤੁਹਾਨੂੰ ਇਸ ਤਰ੍ਹਾਂ ਦੀ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਆਮ ਸਾਰੇ ਵਪਾਰੀ ਘਬਰਾ ਗਏ ਸੀ ਵੀ ਜੇਕਰ ਇੱਦਾਂ ਹੀ ਹੋਣ ਲੱਗ ਗਿਆ ਤਾਂ ਇਹ ਵਪਾਰ ਕਿੱਦਾਂ ਕਰਾਂਗੇ। ਇਹਦਾ ਗਲਤ ਲੋਕ ਆ ਗਏ, ਗੁੰਡਾਗਰਦੀ ਸਾਡੇ ਨਾਲ ਕਰਕੇ ਸਾਡੇ ਕੰਮ ਨੂੰ ਨੁਕਸਾਨ ਕਰਨਗੇ।
ਉਹਨਾਂ ਦਾ ਕੀ ਨਾਮ ਹੈ ਜਿਹੜੇ ਜਿਹਨਾਂ ਦੇ ਇੰਸਪੈਕਟਰ ਨਾਮ ਹੈ?
ਜਿਹੜੇ ਬੰਦੇ ਨੇ ਉਹਨਾਂ ਨਾਮ ਹਜੇ ਤਾਂ ਉਹ ਅਹ, ਉਹਨਾਂ ਨੇ ਬੰਦੇ ਚੱਕੇ ਹੋਏ ਨੇ।
ਉਹਨਾਂ ਦਾ ਕੀ ਨਾਮ ਹੈ?
ਟੈਂਡਰ ਕਿਸ ਚੀਜ਼ ਦਾ ਸੀਗਾ?
ਟੈਂਡਰ ਸੀਗਾ ਜਿਹੜਾ ਵਾਟਰ ਮਿਕਸ ਪਲਾਂਟ ਦਾ, ਲੁੱਕ ਪਲਾਂਟ ਦਾ ਹੁੰਦਾ, ਜਿਹਨਾਂ ਸੜਕਾਂ ਬਣਦੀਆਂ ਨੇ, ਸੜਕਾਂ ਦਾ ਟੈਂਡਰ ਸੀਗਾ ਉਹ।
ਹਾਂਜੀ। ਅੱਛਾ ਜੀ।
ਮੋਗੇ ਦਾ ਟੈਂਡਰ ਸੀ, ਮੋਗੇ ਦਾ।
ਅੱਛਾ ਜੀ।
ਜਿਹੜਾ ਬਾਰਾਂ ਕਰੋੜ ਦਾ ਟੈਂਡਰ ਸੀ, ਉਹ ਟੈਂਡਰ ਸਾਡੇ ਦਸ ਬਿਲਡਰ ਨੇ ਪਾਇਆ ਸੀਗਾ। ਉਹਦੇ ਕਰਕੇ ਉਹ ਲੋਕ ਜਿਹੜੇ ਆ ਚਾਹੁੰਦੇ ਵੀ ਇਹ ਜਿਹੜਾ ਟੈਂਡਰ ਨਾ ਪਾਉਣ।
ਟੈਂਡਰ ਤੁਹਾਡੇ ਨਾਮ ਸੀਗਾ?
ਦਸ ਬਿਲਡਰ ਦੇ ਨਾਂ ਤੇ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਮੁੰਡੇ ਦੇ ਅਟੈਕ ਕਰਨ ਦਾ ਮਤਲਬ ਇਹੀ ਸੀ ਵੀ ਇਹਨਾਂ ਨੂੰ ਡਰਾ ਕੇ ਲੁਧਿਆਣਾ ਅਸੀਂ ਆਪਣਾ ਕਬਜ਼ਾ ਕਰ ਲਈਏ ਤੇ ਅੱਗੇ ਤੋਂ ਟੈਂਡਰ ਜਿਹੜਾ ਅਸੀਂ ਆਪਣੇ ਹਿਸਾਬ ਨਾਲ ਦੇਈਏ ਪੈਸੇ ਲੈ ਕੇ।
ਸਰ, ਠੇਕੇਦਾਰ ਨੇ ਗੁੰਡੇ ਬੁਲਾਏ ਸੀ?
ਆਹ ਠੇਕੇਦਾਰ ਨੇ ਗੁੰਡੇ ਨਹੀਂ ਬੁਲਾਏ, ਉਹਨਾਂ ਨੇ ਇੱਕ ਵਿੱਚ ਠੇਕੇਦਾਰ ਵਿੱਚ ਗੁੰਡੇ ਆ ਗਏ ਨੇ। ਉਹ ਕਹਿੰਦੇ ਕੰਮ ਅਸੀਂ ਦੇਵਾਂਗੇ ਸਾਡਾ।